ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਹਰ ਕਿਸੇ ਦੇ ਮਨ ਦੇ ਵਿੱਚ ਅੱਜ ਵਿਦੇਸ਼ ਜਾਣ ਦੀ ਚਾਹਨਾ ਹੈ, ਖਾਸ ਕਰ ਨੌਜਵਾਨ ਚਾਹੁੰਦੇ ਨੇ ਕਿ ਉਹ ਵਿਦੇਸ਼ ਜਾਣ, ਆਪਣਾ ਭਵਿੱਖ ਸਵਾਰ ਸਕਣ। ਪਰ ਵਿਦੇਸ਼ ਦੇ ਵਿੱਚ ਜਿਹੜੇ ਮੁਲਕ ਨੇ ਉਹ ਲਗਾਤਾਰ ਕਈ ਬਦਲਾਅ ਕਰਦੇ ਹੋਏ ਨਜ਼ਰ ਆ ਰਹੇ ਨੇ। ਖਾਸ ਕਰ ਵੀਜ਼ਾ, immigration ਨੂੰ ਲੈ ਕੇ ਕਈ ਪਾਲਿਸੀਜ਼ ਨਵੀਆਂ ਬਣਾਈਆਂ ਜਾ ਰਹੀਆਂ ਨੇ। ਪ੍ਰਵਾਸ ਦੇ ਉੱਤੇ ਰੋਕ ਲਗਾਉਣ ਦੀਆਂ ਗੱਲਾਂ ਵੀ ਕਈ ਥਾਂ ਤੋਂ ਆ ਗਈਆਂ, ਕਟੌਤੀ ਕਰਨ ਦੀਆਂ ਗੱਲਾਂ ਵੀ ਆ ਗਈਆਂ ਤੇ ਹੁਣ ਬ੍ਰਿਟਿਸ਼ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੇ ਇੱਕ ਸਖਤ immigration ਨੀਤੀ ਦਾ ਐਲਾਨ ਕੀਤਾ ਹੈ, ਜਿਹਦੇ ਨਾਲ ਪ੍ਰਵਾਸੀਆਂ ਲਈ ਬ੍ਰਿਟਿਸ਼ ਨਾਗਰਿਕ ਬਣਨ ਦੀ ਉਡੀਕ ਦਾ ਜਿਹੜਾ ਸਮਾਂ ਹੈ ਉਹ ਦਸ ਸਾਲ ਤੱਕ ਕਰ ਦਿੱਤਾ ਗਿਆ। ਪਹਿਲਾਂ ਇਹ ਸਮਾਂ ਪੰਜ ਸਾਲ ਤੱਕ ਸੀ, ਇਹਨੂੰ ਵਧਾ ਦਿੱਤਾ ਗਿਆ ਹੈ। ਨਾਲ ਹੀ ਸਟਾਰਮਰ ਨੇ ਕਹਿ ਦਿੱਤਾ ਹੈ ਕਿ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਪ੍ਰਵਾਸ ਦੀ ਗਿਣਤੀ ਕਾਫੀ ਕਮੀ ਦੇ ਨਾਲ ਸਾਹਮਣੇ ਆਏਗੀ, ਯਾਨੀ ਕਿ ਜਿੰਨਾ ਕੁ ਪ੍ਰਵਾਸ ਹੁੰਦਾ ਹੈ ਉਹਦੇ ਵਿੱਚ ਕਮੀ ਲਿਆਂਦੀ ਜਾਏਗੀ ਤਾਂ ਜੋ ਵੱਧ ਤੋਂ ਵੱਧ ਮੌਕੇ ਲੋਕਾਂ ਨੂੰ ਮਿਲ ਸਕਣ। ਪਰ ਉਹਨਾਂ ਲੋਕਾਂ ਵਾਸਤੇ ਇਹ ਖਬਰ ਥੋੜੀ ਜੀ ਅਜੀਬ ਹੈ ਜਿਹੜੇ ਇਸ ਦੌਰਾਨ ਬ੍ਰਿਟਿਸ਼ ਜਾਣਾ ਚਾਹੁੰਦੇ ਸੀਗੇ, ਜਾ ਕੇ ਉੱਥੇ ਬ੍ਰਿਟੇਨ ਦੇ ਵਿੱਚ ਜਾ ਕੇ ਆਪਣਾ ਕਰੀਅਰ ਬਣਾਉਣਾ ਚਾਹੁੰਦੇ ਸੀਗੇ, ਯਾਨੀ ਕਿ ਉੱਥੇ ਪੱਕੇ ਹੋਣ ਵਾਲਾ ਜਿਹੜਾ ਸਮਾਂ ਹੈ ਉਹ ਘਟਦਾ ਹੋਇਆ ਨਜ਼ਰ ਆ ਰਿਹਾ ਹੈ।
ਡਾਊਨਿੰਗ ਸਟਰੀਟ ਵਿਖੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਹੋਏ ਸਟਾਰਮਰ ਨੇ ਪਿਛਲੀ ਕੰਜ਼ਰਵੇਟਿਵ ਪਾਰਟੀ ਤੇ ਨਿਸ਼ਾਨਾ ਸਾਧਿਆ ਅਤੇ ਬ੍ਰਿਟੇਨ ਦੀ ਮੌਜੂਦਾ ਸਥਿਤੀ ਲਈ ਇਸ ਨੂੰ ਜ਼ਿੰਮੇਵਾਰ ਠਹਿਰਾਇਆ। ਉਹਨਾਂ ਨੇ ਟਵੀਟ ਕੀਤਾ ਕਿ ਜੇਕਰ ਤੁਸੀਂ UK ਵਿੱਚ ਰਹਿਣਾ ਚਾਹੁੰਦੇ ਹੋ ਤਾਂ ਤੁਹਾਨੂੰ ਅੰਗਰੇਜ਼ੀ ਬੋਲਣੀ ਆਉਣੀ ਚਾਹੀਦੀ ਹੈ। ਇਹ ਆਮ ਸਮਝ ਦੀ ਗੱਲ ਹੈ। ਇਸ ਲਈ ਅਸੀਂ ਹਰ ਪ੍ਰਵਾਸ ਰਸਤੇ ਤੇ ਅੰਗਰੇਜ਼ੀ ਭਾਸ਼ਾ ਦੀਆਂ ਜ਼ਰੂਰਤਾਂ ਨੂੰ ਸਖਤ ਕਰ ਰਹੇ ਹਾਂ।
These rules become even more important. Without them, we risk becoming an island of strangers, not a nation that walks forward together. So when you have an immigration system that seems almost designed to permit abuse, that encourages some businesses to bring in lower paid workers rather than invest in our young people, or simply one that is sold by politicians to the British people on an entirely false premise, then you're not championing growth, you're not championing justice, or however else people defend the status quo. You're actually contributing to the forces that are slowly pulling our country apart. So yes, I believe in this. I believe we need to reduce immigration significantly.
ਤਾਂ ਸਟਾਰਮਰ ਨੇ ਦਾਅਵਾ ਕੀਤਾ ਕਿ ਲੇਬਰ ਪਾਰਟੀ ਦੀ ਇਹ ਨਵੀਂ ਨੀਤੀ ਇੱਕ ਨਿਯੰਤਰਿਤ, ਚੋਣਵੀਂ ਅਤੇ ਨਿਰਪੱਖ ਪ੍ਰਵਾਸ ਪ੍ਰਣਾਲੀ ਨੂੰ ਆਕਾਰ ਦੇਵੇਗੀ। ਸਟਾਰਮਰ ਨੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਨਵੀਂ ਨੀਤੀ ਪ੍ਰਵਾਸ ਨੂੰ ਘਟਾਏਗੀ, ਇਹ ਇੱਕ ਵਾਅਦਾ ਹੈ। ਪ੍ਰਧਾਨ ਮੰਤਰੀ ਨੇ ਕਿਹਾ ਕਿ ਪ੍ਰਵਾਸ ਨਾਲ ਸੰਬੰਧਿਤ ਸਾਰੇ ਖੇਤਰ ਜਿਵੇਂ ਕਿ ਵਰਕ ਵੀਜ਼ਾ, ਪਰਿਵਾਰ ਅਤੇ ਸਿੱਖਿਆ ਨੂੰ ਸਖਤ ਕੀਤਾ ਜਾਵੇਗਾ ਤਾਂ ਜੋ ਸਰਕਾਰ ਦਾ ਵਧੇਰੇ ਕੰਟਰੋਲ ਹੋਵੇ। ਇਹਨਾਂ ਸਾਰੇ ਨਿਯਮਾਂ ਦੀ ਪਾਲਣਾ ਸਾਰਿਆਂ ਨੂੰ ਨਿਰਪੱਖਤਾ ਨਾਲ ਕਰਨੀ ਪਵੇਗੀ। ਉਹਨਾਂ ਕਿਹਾ ਕਿ ਸਾਡੀ ਸਰਕਾਰ ਜਲਦੀ ਹੀ ਸੰਸਦ ਵਿੱਚ ਇੱਕ ਵਿਸਤ੍ਰਿਤ immigration ਵਾਈਟ ਪੇਪਰ ਪੇਸ਼ ਕਰਨ ਜਾ ਰਹੀ ਹੈ।